ਮਲਕਪੁਰ ਦੇ ਵਿੱਚ ਜੋ ਚੈੱਕਅਪ ਕੈਂਪ ਲੱਗਿਆ, ਤੁਸੀਂ ਉਰੇ ਚੈੱਕਅਪ ਕਰਵਾਇਆ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਕੈਂਪ ਤੋਂ?
ਸਰ, ਇਹ ਦੇਖੋ, ਇਹ ਪਿੰਡ 'ਚ ਜਿਹੜੀਆਂ ਔਰਤਾਂ ਚੈੱਕਅਪ ਕਰ ਰਹੇ ਨੇ, ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਇਹਦੇ ਵਿੱਚ ਲੇਡੀਜ਼ ਨੂੰ ਆਪਣੇ ਰੋਗਾਂ ਦੀ ਮਤਲਬ ਕਿ ਜੇ ਇਹਦੇ 'ਚ ਜਾਣਕਾਰੀ ਮਿਲਦੀ ਹੈ। ਸਰ, ਡਾਕਟਰ ਨੇ ਬਹੁਤ ਹੀ ਵਧੀਆ ਟਰੀਟਮੈਂਟ ਕੀਤਾ ਹੈ ਇੱਥੇ ਲੇਡੀਜ਼ ਦੇ ਬ੍ਰੈਸਟ ਦਾ, ਮਾਊਥ ਦਾ ਔਰ ਬੱਚੇਦਾਨੀ ਦੇ ਜਿਹੜੇ ਚੈੱਕਅਪ ਹੈ ਉਹ ਕੀਤੇ ਨੇ। ਤੇ ਇਹ ਮਤਲਬ ਕਿ ਵਧੀਆ ਉਪਰਾਲਾ ਹੈ, ਹਰ ਪਿੰਡ 'ਚ ਮਤਲਬ ਕਿ ਇੱਦਾਂ ਦੇ ਕੈਂਪ ਲੱਗਣੇ ਚਾਹੀਦੇ ਹਨ, ਤਾਂ ਕਿ ਜੋ ਲੇਡੀਜ਼ 'ਚ ਵੱਧ ਰਹੀਆਂ ਜਿਹੜੀਆਂ ਪ੍ਰੋਬਲਮ ਹੈ, ਇਹ ਇਹਨਾਂ ਦਾ ਜਾਣਕਾਰੀ ਹੈ ਜਿਹੜੇ ਮਤਲਬ ਕਿ ਇਹਨਾਂ ਨੂੰ।
ਕੈਂਪ ਦੇ ਵਿੱਚ ਚੈੱਕਅਪ ਕਰਾਇਆ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਕੈਂਪ ਦੇ ਬਾਰੇ?
ਅਸੀਂ ਚੈੱਕ ਮਤਲਬ ਅਸੀਂ ਕੈਂਪ ਦੇ ਵਿੱਚ ਆਏ ਹਾਂ ਅਤੇ ਔਰਤਾਂ ਨੂੰ ਵੀ ਇਕੱਠੀਆਂ ਕੀਤੀਆਂ, ਆਲੇ ਦੁਆਲੇ ਦੇ ਲੋਕਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਦੱਸਿਆ, ਛੋਟੇ ਬੱਚਿਆਂ, ਕੁੜੀਆਂ ਨੂੰ ਵੀ ਕਿਸੇ ਬਾਰੇ ਵੀ, ਜਿਸ ਤਰ੍ਹਾਂ ਹੁਣ ਬ੍ਰੈਸਟ ਦੇ ਵਿੱਚ ਕੈਂਸਰ ਬਣਦੀ ਹੈ, ਉਹਦੇ ਵਾਸਤੇ ਉਹਨਾਂ ਨੂੰ ਜਾਂਚ ਦੱਸੀ ਹੈ ਵੀ ਕਿਸ ਤਰੀਕੇ ਨਾਲ ਬਣ ਸਕਦੀ ਹੈ। ਡਾਕਟਰ ਸਾਹਿਬ ਨੇ ਸਾਨੂੰ ਟ੍ਰੇਨਿੰਗ ਦਿੱਤੀ ਹੈ, ਬਹੁਤ ਚੰਗੀ ਢੰਗ ਨਾਲ ਦਿੱਤੀ ਹੈ। ਜਾਂ ਬੱਚੇਦਾਨੀ ਦੇ ਵਿੱਚ ਰਸੌਲੀਆਂ ਜਾਂ ਕੋਈ ਕੈਂਸਰ ਦੀ ਸੁਝਾਅ ਹੋ ਜਾਂਦੀ ਹੈ, ਉਹ ਵੀ ਸਾਨੂੰ ਮਤਲਬ ਡਾਕਟਰ ਸਾਹਿਬ ਨੇ ਬਹੁਤ ਚੰਗੇ ਤਰੀਕੇ ਨਾਲ ਸਾਨੂੰ ਦੱਸਿਆ ਹੈ।
ਕਿਆ ਲੱਗਦਾ ਇਹੋ ਜਿਹੇ ਕੈਂਪ ਲੱਗਣੇ ਚਾਹੀਦੇ ਹੈ?
ਇਹੋ ਜਿਹੇ ਕੈਂਪ ਸਾਡੇ ਵਾਰ-ਵਾਰ ਪਿੰਡ ਦੇ ਵਿੱਚ, ਕੋਈ ਵੀ ਤਰ੍ਹਾਂ ਦੀ ਬਿਮਾਰੀ ਹੋਵੇ ਕਿਸੇ ਵੀ ਔਰਤ ਨੂੰ, ਉਹਨਾਂ ਬਾਰੇ ਜਾਂ ਕਿਸੇ ਵੀ ਕੈਂਪ ਲੱਗਣੇ ਚਾਹੀਦੇ ਆ, ਕਿਉਂਕਿ ਜਿਹੜੀਆਂ ਔਰਤਾਂ ਜਾਗਰਤ ਹੁਣ ਅੰਦਰਾਂ ਦੇ ਵਿੱਚ ਬੈਠੀਆਂ ਏ, ਅਸੀਂ ਵਾਰ-ਵਾਰ ਉਹਨਾਂ ਨੂੰ ਕਹਿੰਦੇ ਆ ਵੀ ਬਾਹਰ ਨਿਕਲੋ, ਤੁਹਾਨੂੰ ਪਤਾ ਲੱਗੇ ਵੀ ਦੁਨੀਆ ਕਿਆ ਚੀਜ਼ ਹੈ। ਵੀ ਇਹ ਸਾਡੇ ਸਰਪੰਚ ਸਾਹਿਬ ਦਾ ਬਹੁਤ ਪਿੰਡ ਦੇ ਵਿੱਚ ਸਹਿਯੋਗ ਹੈ।
ਸਰਪੰਚ ਨੇ ਜੋ ਕੈਂਪ ਲਗਾਇਆ।
ਜਿੱਦਣ ਦੇ ਬਣੇ ਆ, ਕੋਈ ਨਾ ਕੋਈ ਕੈਂਪ ਸਾਡੇ ਪਿੰਡ ਦੇ ਵਿੱਚ ਲੱਗ ਰਿਹਾ ਹੈ ਔਰ ਔਰਤਾਂ ਨੂੰ ਵੀ ਪਤਾ ਲੱਗ ਰਿਹਾ ਹੈ ਵੀ ਹਾਂ, ਵੀ ਬਿਮਾਰੀਆਂ ਕਿਆ ਹੈ। ਨਹੀਂ ਤਾਂ ਅੰਦਰੇ ਬੈਠੀਆਂ ਕੋਈ ਦੇਸੀ ਜਿਹੀ ਦਵਾਈ ਕਰਕੇ ਐਵੇਂ ਹੋਰ ਜ਼ਿਆਦਾ ਵੱਧ ਤੋਂ ਵੱਧ ਉਹ ਆਪਣੀਆਂ ਬਿਮਾਰੀਆਂ ਜਾਗਰਤ ਕਰ ਰਹੀਆਂ ਨੇ।
ਅੱਜ ਮਲਕਪੁਰ ਦੇ ਵਿੱਚ ਜਿਹੜਾ ਚੈੱਕਅਪ ਕੈਂਪ ਲਗਾਇਆ ਗਿਆ ਔਰਤਾਂ ਦੇ ਕੈਂਸਰ ਦਾ, ਕੀ ਕਹਿਣਾ ਚਾਹੁੰਦੇ ਹੋ? ਕੀ ਮਨ ਮਾ ਆਇਆ ਕਿ ਇਹ ਕੈਂਪ ਲੱਗਣਾ ਚਾਹੀਦਾ?
ਇਹ ਅਸਲ ਵਿੱਚ ਜੀ ਕਾਫੀ ਦਿਨ ਤੋਂ ਮੇਰਾ ਵਿਚਾਰ ਚੱਲ ਰਿਹਾ ਤਾ ਮਨ 'ਚ ਵੀ ਪਿੰਡਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਅਸੀਂ ਆਪਣੇ ਪਿੰਡ 'ਚ ਕੈਂਪ ਲਗਵਾਈਏ। ਇੱਕ ਥੋੜ੍ਹੇ ਦਿਨ ਪਹਿਲਾਂ ਅਸੀਂ ਅੱਖਾਂ ਦਾ ਕੈਂਪ ਲਵਾਇਆ ਤਾ, ਜਿਹਦੇ ਵਿੱਚ ਅੱਖਾਂ ਦੇ ਫ੍ਰੀ ਕੈਂਪ ਉਹ ਚੈੱਕ ਕਰੀਆਂ ਤੀਆਂ, ਉਹਦੇ ਬਾਅਦ ਐਨਕਾਂ ਵੀ ਤਕਰੀਬਨ ਫ੍ਰੀ ਦਿੱਤੀਆਂ। ਤਾਂ ਹੁਣ ਫੇਰ ਸਾਨੂੰ ਲੱਗਿਆ ਵੀ ਹੁਣ ਜਿਹੜੀ ਕੈਂਸਰ ਦੀ ਬਿਮਾਰੀ ਪੰਜਾਬ ਦੇ ਵਿੱਚ ਬਹੁਤ ਫੈਲ ਰਹੀ ਹੈ, ਉਹਦੇ ਕਰਕੇ ਅਸੀਂ ਜੀ ਭਾਮਾ ਹਸਪਤਾਲ ਨਿਊ ਮੁੱਲਾਂਪੁਰ, ਨਿਊ ਚੰਡੀਗੜ੍ਹ ਪਿੰਡ ਮੁੱਲਾਂਪੁਰ 'ਚ ਅਸੀਂ ਉਹਨਾਂ ਨਾਲ ਪਹੁੰਚ ਕਰੀ, ਉਹਨਾਂ ਨੇ ਕੈਂਪ ਲਾਇਆ। ਉਹਦੇ ਵਿੱਚ ਸਾਰੇ ਟੈਸਟ ਫ੍ਰੀ ਹੈ, ਲੋਕਾਂ ਨੂੰ ਕੈਂਸਰ ਬਾਰੇ ਜਾਗਰੂਕ ਵੀ ਕਰ ਰਹੇ ਹਾਂ। ਉਹਦੇ ਬਾਅਦ ਅਲੱਗ-ਅਲੱਗ ਤਰ੍ਹਾਂ ਦੇ ਜਿਹਨਾਂ ਨੂੰ ਲੱਛਣ ਆ, ਉਹਨਾਂ ਨੂੰ ਕਿਹਾ ਵੀ ਅਸੀਂ ਫ੍ਰੀ ਦਵਾਈ ਦਊਂਗੇ, ਫ੍ਰੀ ਟੈਸਟ ਕਰਾਉਂਗੇ, ਸਾਰਾ ਹਰ ਤਰ੍ਹਾਂ ਦਾ ਫ੍ਰੀ ਇਲਾਜ ਹੈ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਪਹੁੰਚਣ 'ਤੇ।
ਜਿਹੜਾ ਪਿੰਡ ਦੇ ਵਿੱਚ ਹੋਰ ਕੀ ਸਮਾਜ ਸੇਵੀ ਕੰਮ ਤੁਹਾਡੇ ਵੱਲੋਂ ਕੀਤੇ ਜਾਂਦੇ ਨੇ?
ਸਾਡੇ ਵੱਲੋਂ ਸਾਰੇ ਸਮਾਜ ਸੇਵੀ ਪਿੰਡ ਦੇ ਵਿੱਚ ਜਿੰਨੇ ਹੋਰ ਕੈਂਪ ਹੈ, ਕੋਈ ਖੇਲਾਂ ਬਾਰੇ, ਹੁਣ ਕਿਆ ਕਿਆ ਦੱਸਾਂ ਜੀ, ਯਾਦ ਹੀ ਨਹੀਂ, ਪਿੰਡ 'ਚ ਕੋਈ ਕੰਮ ਰਿਹਾ ਹੀ ਨਹੀਂ।
ਨਹੀਂ, ਫਿਰ ਵੀ ਕੋਈ ਜਾਣੂ ਕਰਾਓ ਜੀ ਦਰਸ਼ਕਾਂ ਨੂੰ।
ਜਾਣੂ ਪਿੰਡਾਂ ਦੇ ਵਿੱਚ ਲੋਕ ਭਲਾਈ ਦੇ ਕੰਮ ਸਾਰੇ ਹੀ ਤਕਰੀਬਨ ਹੁੰਦੇ ਰਹਿੰਦੇ, ਵੱਖ-ਵੱਖ ਟਾਈਮ 'ਤੇ, ਜਦ ਜਦ ਕੋਈ ਟਾਈਮ ਆਉਂਦਾ ਹੈ।
ਉਹ ਟਾਈਮ ਦੇ ਨਾਲ ਕੰਮ ਕਰਦੇ ਰਹਿੰਦੇ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਖਤਰਨਾਕ ਬਿਮਾਰੀ ਕੈਂਸਰ ਦੀ ਬਿਮਾਰੀ ਦਾ ਕੈਂਪ ਲੱਗਿਆ।
ਲੋਕਾਂ ਨੂੰ ਅਸੀਂ ਤਾਂ ਅਪੀਲ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਆਓ, ਟੈਸਟ ਕਰਾਓ। ਇਹ ਇੱਕ ਜਿਹੜੀ ਹੈ ਇਹ ਤੋਂ ਤੁਹਾਨੂੰ ਜਾਣੂ ਹੋਣਾ ਚਾਹੀਦਾ ਹੈ ਵੀ ਆਪਾਂ ਇਹ ਕੋਈ ਇੰਨੀ ਉਹ ਨਹੀਂ ਹੈਗੀ ਵੀ ਇਹ ਤਾਂ ਇੰਨੀ ਹੋਣੀ।
ਡਾਕਟਰ ਸਾਹਿਬ, ਅੱਜ ਮਲਕਪੁਰ ਦੇ ਵਿੱਚ ਜਿਹੜਾ ਚੈੱਕਅਪ ਕੈਂਪ ਲੱਗਿਆ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਡੀ ਟੀਮ ਆਈ ਹੈ ਹੋਮੀ ਭਾਬਾ ਕੈਂਸਰ ਹਸਪੀਟਲ ਤੋਂ, ਮੁੱਲਾਂਪੁਰ ਤੋਂ, ਤੇ ਅਸੀਂ ਇੱਥੇ ਚੈੱਕਅਪ ਕੈਂਪ ਲਾਇਆ ਸਾਰੀ ਲੇਡੀਜ਼ ਲਈ। ਜਿਹੜੀ ਵੀ ਸ਼ਾਦੀਸ਼ੁਦਾ ਔਰਤਾਂ ਨੇ, ਉਹਨਾਂ ਲਈ ਕੈਂਪ ਹੈ, ਜਿਹਦੇ ਵਿੱਚ ਮੂੰਹ, ਛਾਤੀ ਤੇ ਬੱਚੇਦਾਨੀ ਦੇ ਮੂੰਹ ਦੀ ਜਾਂਚ ਹੋ ਰਹੀ ਹੈ। ਤਿੰਨੋਂ ਜਾਂਚ ਇੱਥੇ ਕੀਤੀ ਜਾਏਗੀ ਤੇ ਨਾਲ ਹੀ ਉਹਨਾਂ ਨੂੰ ਫਾਰਮ ਦਿੱਤਾ ਜਾਏਗਾ ਤੇ ਰਿਪੋਰਟ ਦਿੱਤੀ ਜਾਏਗੀ। ਨਾਲ ਹੀ ਸਾਰੇ ਟੈਸਟ ਹੋ ਕੇ ਨਾਲ ਹੀ ਉਹਨਾਂ ਦੀ ਰਿਪੋਰਟ ਵੀ ਆ ਜਾਊਗੀ ਤੇ ਉਹਦੇ ਤੇ ਲਿਖਿਆ ਜਾਏਗਾ ਜਿਹੜੀ ਵੀ ਪ੍ਰੋਬਲਮ ਹੋਏਗੀ ਜਾਂ ਕੁਝ ਵੀ ਹੋਏਗਾ। ਉਸ ਤੋਂ ਬਾਅਦ ਕੱਲ੍ਹ ਨੂੰ ਜੇ ਕਿਸੇ ਨੂੰ ਕੋਈ ਪ੍ਰੋਬਲਮ ਨਿਕਲਦੀ ਹੈ ਤੇ ਸਾਡੇ ਹਸਪੀਟਲ ਵੱਲੋਂ ਇੱਕ ਸਰਵਿਸ ਪ੍ਰੋਵਾਈਡ ਕੀਤੀ ਜਾਏਗੀ। ਜਿਹੜੀ ਵੀ ਲੇਡੀਜ਼ ਨੂੰ ਦਿੱਕਤ ਆਏਗੀ, ਉਹਨਾਂ ਨੂੰ ਸਾਡੀ ਗੱਡੀ ਲੈਣ ਆਏਗੀ ਤੇ ਛੱਡਣ ਵੀ ਜਾਏਗੀ ਤੇ ਉੱਥੇ ਜਾ ਕੇ ਉਹਨਾਂ ਦੇ ਬਾਕੀ ਦੇ ਟਰੀਟਮੈਂਟ ਮੁਫਤ 'ਚ ਹੋਣਗੇ।
ਹੁਣ ਤੱਕ ਕਿੰਨੇ ਪੇਸ਼ੈਂਟ ਆਏ ਆ ਤੁਹਾਡੇ ਕੋਲ ਚੈੱਕ ਕਰਾਉਣ ਲਈ?
ਬਹੁਤ ਸਾਰੇ ਪੇਸ਼ੈਂਟ ਆਏ ਨੇ। ਇਹਦਾ ਨੰਬਰ ਤਾਂ, ਅੱਛਾ, ਨੰਬਰ ਸਾਡੇ 500 ਤੋਂ ਜ਼ਿਆਦਾ ਕੈਂਪ ਲੱਗ ਚੁੱਕੇ ਨੇ। ਪੂਰੇ ਪੰਜਾਬ ਏਰੀਆ ਨੂੰ ਕਵਰ ਕੀਤਾ ਅਸੀਂ ਤੇ ਪੇਸ਼ੈਂਟ ਸਾਡੇ ਜਿੰਨੇ ਵੀ ਪੋਜ਼ੀਟਿਵ ਆਏ ਆ, ਉਸ ਤੋਂ ਅਸੀਂ 50 ਤੋਂ 60, 70% ਪੇਸ਼ੈਂਟ ਨੂੰ ਬੁਲਾ ਲਿਆ। ਤੇ ਸਾਡੀ ਟੀਮ ਹੁੰਦੀ ਹੈ ਫੋਲੋ ਅਪ ਦੀ। ਫੋਲੋ ਅਪ ਟੀਮ ਜਾਂਦੀ ਹੈ ਤੇ ਉਹ ਪੇਸ਼ੈਂਟ ਨੂੰ ਲੈ ਕੇ ਆਉਂਦੀ ਹੈ ਤੇ ਘਰ ਵਿੱਚ ਵੀ ਜਾਂਚ ਹੁੰਦੀ ਹੈ। ਸਾਲ ਬਾਅਦ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹਦੀ ਵੀ ਜਾਂਚ ਹੁੰਦੀ ਹੈ।
ਸਰ, ਕੁਛ ਇਹੋ ਜਿਹੇ ਪੇਸ਼ੈਂਟ ਕੋਈ ਆਇਆ, ਕੋਈ ਲੱਗਿਆ ਤੁਹਾਨੂੰ ਕਿਸੇ ਨੂੰ ਕੋਈ ਦਿੱਕਤ ਹੋਵੇ?
ਦਿੱਕਤ ਲਈ ਪੇਸ਼ੈਂਟ ਆਉਂਦੇ ਨੇ, ਉਹਨਾਂ ਦਾ ਟਰੀਟਮੈਂਟ ਸਾਡੇ ਹਸਪਤਾਲੋਂ ਚੱਲ ਰਿਹਾ ਤੇ ਉਹ ਹੁਣ ਠੀਕ ਨੇ। ਦਿੱਕਤ ਜਿਹੜੀ ਉਹਨਾਂ ਦੀ ਸੋਲਵ ਵੀ ਹੋਈਆਂ ਨੇ ਤੇ ਬਹੁਤ ਫਰਕ ਵੀ ਪਿਆ ਉਹਨਾਂ ਨੂੰ।
ਜਿਹੜਾ ਬ੍ਰੈਸਟ ਕੈਂਸਰ ਦਾ ਮਰੀਜ਼ ਹੁੰਦਾ, ਉਹਦੇ ਲੱਛਣ ਕੀ ਹੈ ਜੀ? ਕੀ ਕਹਿਣਾ ਚਾਹੋਗੇ?
ਲੱਛਣ ਦੀ ਗੱਲ ਕਰੋਗੇ ਤਾਂ ਲੱਛਣ ਤਾਂ ਇੱਦਾਂ ਨਹੀਂ ਪਤਾ ਚੱਲੇਗਾ, ਤਦ ਵੀ ਅਸੀਂ ਇੱਕ ਟੈਕਨੀਕ ਸਿਖਾਉਂਦੇ ਹਾਂ ਇੱਥੇ। ਉਹ ਟੈਕਨੀਕ ਦਾ ਨਾਮ ਹੈ ਸੈਲਫ ਬ੍ਰੈਸਟ ਐਗਜ਼ਾਮੀਨੇਸ਼ਨ। ਉਹ ਟੈਕਨੀਕ ਨਾਲ ਸਾਰੀ ਔਰਤਾਂ ਘਰ ਵਿੱਚ ਰਹਿ ਕੇ ਇੱਕ ਜਾਂਚ ਨੂੰ ਕਰ ਸਕਦੇ ਨੇ ਤੇ ਕੋਈ ਵੀ ਛੋਟੀ ਬਿਮਾਰੀ ਫੜ ਸਕਦੇ ਨੇ। ਜਿੱਦਾਂ ਹੁਣ ਕੋਈ ਵੀ ਬ੍ਰੈਸਟ ਕੈਂਸਰ ਹੈ, ਉਹ ਕਦੇ ਵੀ ਇੱਕ ਦਿਨ 'ਚ ਨਹੀਂ ਬਣਦਾ, ਉਹਨੂੰ 8-10 ਸਾਲ ਲੱਗਦੇ ਆ ਬਣਨ 'ਚ, ਠੀਕ ਹੈ। ਉਹ 8-10 ਸਾਲ ਬਣਨ 'ਚ ਲੱਗਦੇ। ਜਿੰਨੀ ਵੀ ਔਰਤਾਂ ਇੱਥੇ ਜਾਂਚ ਕਰਾਉਣ ਆਈਆਂ, ਉਹ ਸਾਰੀ ਹੈਲਦੀ ਨੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ। ਅਸੀਂ ਉਹਨਾਂ ਦੀ ਛਾਤੀ ਦੀ ਜਾਂਚ ਕਰਦੇ ਤੇ ਉਹਨਾਂ ਨੂੰ ਸਿਖਾਉਂਦੇ ਹਾਂ ਕਿੱਦਾਂ ਹੱਥ ਨਾਲ ਛਾਤੀ ਦੀ ਜਾਂਚ ਘਰੇ ਰਹਿ ਕੇ ਕਰ ਸਕਦੇ ਨੇ। ਤੇ ਕੋਈ ਵੀ ਵੱਡੀ ਬਿਮਾਰੀ ਜਿੱਦਾਂ ਲੰਪ ਹੈ, ਉਹ 8-10 ਸਾਲ ਲਏਗਾ ਬਣਨ 'ਚ, ਤੇ ਅਸੀਂ ਕੀ ਕਰਦੇ ਹਾਂ, ਉਹਨਾਂ ਨੂੰ ਜਾਂਚ ਸਿਖਾ ਦਾਂਗੇ ਤੇ ਕੋਈ ਵੀ ਲੰਪ ਜਿਹੜਾ ਬਾਅਦ 'ਚ ਵਧੂਗਾ ਸਾਈਜ਼, ਠੀਕ ਹੈ, ਉਹ ਛੋਟਾ ਜਿਹਾ ਲੰਪ ਹੀ ਫੜ ਕੇ ਉਹ ਕੋਈ ਵੀ ਛੋਟੀ ਬਿਮਾਰੀ ਸਾਡੇ ਕੋਲ ਲੈ ਕੇ ਆਉਣਗੇ ਤਾਂ ਉਹਦਾ ਜਲਦੀ ਜਲਦੀ ਇਲਾਜ ਹੋ ਸਕਦਾ।
ਇਹ ਬਿਮਾਰੀਆਂ ਤੋਂ ਬਚਣ ਲਈ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਬਿਮਾਰੀਆਂ ਤੋਂ ਬਚਣ ਲਈ ਪਹਿਲੀ ਬਾਤ ਤਾਂ ਇਹ ਜੈਨੇਟਿਕ ਹੁੰਦੀ ਹੈ। ਕਦੇ ਕਦੇ ਤਾਂ ਜੈਨੇਟਿਕ ਦਾ ਮਤਲਬ ਹੈ ਕਿ ਮਾਂ-ਬਾਪ ਨੂੰ ਹੈ ਤੇ ਬੱਚਿਆਂ ਨੂੰ ਵੀ ਹੋ ਸਕਦੀ ਹੈ। ਪਹਿਲਾਂ ਤਾਂ ਇਹਨੂੰ ਤਾਂ ਅਸੀਂ ਬਚਾ ਨਹੀਂ ਸਕਦੇ। ਬਾਕੀ ਲੱਛਣ ਹੁੰਦੇ ਨੇ ਦਾਰੂ ਨਾ ਪੀਣਾ, ਬੀੜੀ ਸਿਗਰਟ ਨਾ ਲੈਣਾ, ਕਮ ਉਮਰ 'ਚ ਵਿਆਹ ਨਾ ਕਰਾਉਣਾ ਕੁੜੀਆਂ ਦਾ, ਬੱਚੇ ਦੇ ਵਿੱਚ ਗੈਪ ਪਾਉਣਾ, ਇਹ ਸਾਰੇ ਚੀਜ਼ਾਂ ਨੇ ਜਿਹਨੂੰ ਅਸੀਂ ਰੋਕਥਾਮ ਕਰ ਸਕਦੇ ਨੇ ਤਾਂ ਇਹ ਬਿਮਾਰੀ ਨੂੰ ਹੋਣ ਤੋਂ ਬਚਾ ਸਕਦੇ ਹਾਂ।
ਜਿਵੇਂ ਅੱਜ ਤੁਹਾਡੀ ਟੀਮ ਪਿੰਡ ਮਲਕਪੁਰ ਦੇ ਵਿੱਚ ਪਹੁੰਚੀ ਹੈ, ਤੁਸੀਂ ਹੋਰ ਪਿੰਡਾਂ ਦੇ ਵਿੱਚ ਜਾਂ ਆਪਣੇ ਅਲੱਗ ਅਲੱਗ ਜਗ੍ਹਾ ਕੈਂਪ ਲਾਉਂਦੇ ਰਹਿੰਦੇ ਹੋ?
ਹਾਂਜੀ, ਦੱਸਿਆ ਤਾਂ ਮੈਂ 500 ਪਿੰਡ ਅਸੀਂ ਕਵਰ ਕਰ ਲਏ ਨੇ ਹਾਲੇ ਤੱਕ, ਠੀਕ ਹੈ। ਇਸ ਤੋਂ ਜ਼ਿਆਦਾ ਹੀ ਕਵਰ ਹੋ ਰਹੇ ਨੇ। ਸਾਡਾ ਪੰਜਾਬ ਸਾਈਡ ਸਾਰਾ ਕਵਰ ਹੋ ਰਿਹਾ ਧੀਰੇ ਧੀਰੇ।
ਅਪੀਲ ਕੀ ਕਰਨਾ ਚਾਹੁੰਦੇ ਹੋ ਪੇਸ਼ੈਂਟ ਨੂੰ ਜਾਂ ਹੋਰ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ?
ਅਸੀਂ ਬਸ ਇਹ ਕਹਾਂਗੇ ਕਿ ਅਵੇਅਰਨੈਸ ਘੱਟ ਹੈ ਇਸ ਚੀਜ਼ ਦੀ। ਜਿੱਦਾਂ ਓਰਲ ਬ੍ਰੈਸਟ ਸਰਵਿਕਸ ਕੈਂਸਰ ਨੂੰ ਬਚਾਇਆ ਜਾ ਸਕਦਾ ਹੈ, ਇਸ ਕੈਂਸਰ ਨੂੰ ਜਦ ਬਚਾਇਆ ਜਾ ਸਕਦਾ ਹੈ ਤੇ ਲੋਕੀ ਆਉਣ ਤੇ ਉਹਨਾਂ ਦੀ ਜਾਂਚ ਕਰਾਉਣ। ਇਹ ਮਤ ਕਹਿਣ ਕਿ ਅਸੀਂ ਠੀਕ ਹਾਂ। ਅਸੀਂ ਤੁਹਾਡੇ ਲਈ ਆਏ ਹਾਂ, ਠੀਕ ਹੈ, ਲੋਕਾਂ ਲਈ ਆਏ ਹਾਂ ਅਸੀਂ। ਤੇ ਅਸੀਂ ਚਾਹੁੰਦੇ ਤਾਂ ਕਿ ਲੋਕ ਆਉਣ ਸਾਡੇ ਕੋਲ ਤੇ ਆਪਣੀ ਜਾਂਚ ਕਰਾਏ, ਤਾਂ ਕਿ ਉਹਨਾਂ ਨੂੰ ਵੀ ਪਤਾ ਚੱਲੇ ਕਿ ਕੱਲ੍ਹ ਨੂੰ ਕੋਈ ਵੱਡੀ ਬਿਮਾਰੀ ਹੋਣ ਤੋਂ ਬਚ ਸਕਦੇ ਆ। ਠੀਕ ਹੈ, ਕੈਂਸਰ ਇਹੋ ਜਿਹੀ ਬਿਮਾਰੀ ਹੈ ਜਿਹਦੇ ਤੋਂ ਬਚਿਆ ਨਹੀਂ ਜਾਂਦਾ, ਬਟ ਇਹ ਤਿੰਨ ਕੈਂਸਰ ਜਿਨ੍ਹਾਂ ਦੀ ਅਸੀਂ ਜਾਂਚ ਕਰ ਰਹੇ ਹਾਂ, ਬਚ ਸਕਦੇ ਹਾਂ, ਕੋਈ ਵੱਡੇ ਸਟੇਜ ਤੋਂ ਬਚ ਸਕਦੇ हैं। तो अगर जब वो बच सकते हैं तो उनको आना चाहिए और अपनी जांच करानी चाहिए।